ਕੀ ਹੋਰ ਇੰਟਰਸਟ ਰੇਟ ਘਟਣ ਦੇ ਆਸਾਰ ਨਜ਼ਰ ਆ ਰਹੇ ਹੈ ਤੁਹਾਨੂੰ?
ਇੰਟਰਸਟ ਰੇਟ ਦੇਖੋ ਜੀ, ਇੰਟਰਸਟ ਰੇਟ ਦਾ ਹੁਣ ਇਹ ਹੈ ਕਿ ਇੰਟਰਸਟ ਰੇਟ ਦੇ ਉੱਪਰ ਬਹੁਤ ਜ਼ਿਆਦਾ ਗੇਮ ਟਿਕੀ ਹੋਈ ਹੈ ਰਿਕਵਰੀ ਦੀ। ਅਸੀਂ ਹੁਣੇ ਗੱਲ ਕਰਕੇ ਹਟੇ ਇਕਨੋਮਿਕ ਰਿਕਵਰੀ ਦੀ। ਸੋ ਇਹ ਸਭ ਤੋਂ ਜ਼ਿਆਦਾ ਜਿਹੜੀ ਹੈ ਕਹਾਣੀ ਜਿਹੜੀ ਹੁਣ ਇੰਟਰਸਟ ਰੇਟ ਦੇ ਉੱਪਰ ਹੀ ਟਿਕੀ ਹੋਈ ਹੈ, ਕਿਉਂਕਿ ਅਬਾਊਟ ਹਾਲੇ ਵੀ 40 ਤੋਂ 50% ਲੋਕ ਨੇ ਜਿਨ੍ਹਾਂ ਦੇ ਕਹਿ ਲਓ ਕਿ ਦਸੰਬਰ ਤੱਕ ਜਾਂਦਿਆਂ ਜਾਂਦਿਆਂ ਜਿਹੜੇ, ਕਿਉਂਕਿ ਪਹਿਲਾਂ ਜਿਹੜੇ ਹਾਈ ਇੰਟਰਸਟ ਰੇਟ ਦੇ ਵਿੱਚ ਜਿਹੜੇ ਫਿਕਸ ਟਰਮ ਦੇ ਵਿੱਚ ਬੱਝੇ ਹੋਏ ਸੀਗੇ, ਉਹ ਉਹਨਾਂ ਦੇ ਹੁਣ ਸਾਹ ਸੌਖੇ ਹੋਣ ਵਾਲੇ ਨੇ ਸ਼ਾਇਦ। ਜਿਵੇਂ ਅਸੀਂ ਸਰਕਾਰ ਦੇ ਸਾਹ ਅਸੀਂ ਗੱਲ ਕਰ ਰਹੇ ਸੀਗੇ, ਥੋੜੇ ਸੌਖੇ ਹੋਏ ਨੇ, ਤੇ ਇਧਰ ਲੋਕਾਂ ਦੇ ਵੀ, ਕਿਉਂਕਿ ਜਿਨ੍ਹਾਂ ਨੇ ਵੀ ਕੋਈ 5.5% ਜਾਂ 6% ਜਾਂ 6.5% ਵਾਲੇ ਵੀ ਕਈ ਨੇ ਜਿਹੜੇ ਕਿ ਦਸੰਬਰ ਤੱਕ ਸ਼ਾਇਦ ਜਿਹੜੇ ਆ ਇਹਨਾਂ ਦੇ ਕਾਫੀ ਹੱਦ ਤੱਕ ਲੋਕਾਂ ਦੇ ਜਿਹੜੇ ਦੁਬਾਰਾ ਫਿਕਸ ਵਾਲੀ ਪੋਜੀਸ਼ਨ ਤੇ ਆਉਣਗੇ। ਸੋ ਹੁਣ ਜਦੋਂ ਲੋਕ ਘੱਟ ਇੰਟਰਸਟ ਰੇਟ ਦੇ ਵਿੱਚ ਜਿਹੜੇ ਆਪਣੇ ਆਪ ਨੂੰ ਆਪਣੀ ਜਿਹੜੀ ਆ Mortgage ਨੂੰ ਦੁਬਾਰਾ ਫਿਕਸ ਕਰਨਗੇ, ਤਾਂ ਉਹਦੇ ਨਾਲ ਉਹਨਾਂ ਦੀ ਕਾਫੀ ਬਚਤ ਹੋਵੇਗੀ, ਕਿਉਂਕਿ ਪਹਿਲਾਂ ਜਿਹੜੇ 6.5% ਪੇ ਕਰ ਰਹੇ ਸੀਗੇ, ਹੁਣ ਘੱਟ ਦੇ ਘੱਟ ਜਿਹੜੇ ਇੰਟਰਸਟ ਰੇਟ ਨੇ ਉਹ ਹੁਣ 4.39 ਤੱਕ, ਜਿਹੜੀ ਕਈ ਬੈਂਕਾਂ ਨੇ 4.39 ਵੀ ਜਿਹੜੀਆਂ ਆਫਰ ਕਰ ਰਹੀਆਂ ਨੇ। ਸੋ ਇਹਦਾ ਮਤਲਬ ਤੁਸੀਂ ਆਪੇ ਲਾ ਲਓ ਸੁਰਿੰਦਰ ਗਰਚਾ ਜੀ ਕਿ 2-2.5% ਜਿਹੜਾ ਇੰਟਰਸਟ ਰੇਟ ਦਾ ਜਿਹੜਾ ਫਰਕ ਜਿਹੜਾ ਪੈ ਗਿਆ। ਔਰ ਹੁਣ ਵੀ ਜਿਹੜਾ ਰਿਜ਼ਰਵ ਬੈਂਕ ਦੇ ਉੱਪਰ ਬਹੁਤ ਪ੍ਰੈਸ਼ਰ ਸੀਗਾ, ਇਸੇ ਕਰਕੇ 0.5% ਉਹਨਾਂ ਨੇ ਹੁਣ ਇੰਟਰਸਟ ਰੇਟ ਘੱਟ ਕੀਤਾ। ਔਰ ਹੁਣ ਕੀ ਹੈ ਕਿ ਹੁਣ ਰਿਜ਼ਰਵ ਬੈਂਕ ਦੇ ਉੱਪਰ ਹਾਲੇ ਵੀ ਥੋੜਾ ਪ੍ਰੈਸ਼ਰ ਮੇਨਟੇਨਡ ਹੈ। ਹੋ ਸਕਦਾ ਕਿ ਨਵੰਬਰ ਦੇ ਵਿੱਚ ਇੱਕ ਹੋਰ ਕੱਟ ਜਿਹੜਾ ਉਹ ਦੇਖਣ ਨੂੰ ਮਿਲ ਜਾਵੇ। ਇਹ 0.25, ਯਾਨੀ ਕਿ ਇਹਨੂੰ ਕਹਿ ਲਓ ਕਿ 0.25% ਜਾਂ 25 ਬੇਸਿਸ ਪੁਆਇੰਟ, ਸੋ 1 ਕੁਆਟਰ ਜਿਹੜਾ ਹੈ, ਸੋ ਉਸ ਦਾ ਜਿਹੜਾ ਇੰਟਰਸਟ ਰੇਟ ਇੱਕ ਹੋਰ ਕੱਟ ਜਿਹੜਾ ਦੇਖਣ ਨੂੰ ਮਿਲ ਸਕਦਾ ਹੈ।